ਉੱਦਾਂ ਤਾਂ ਸਤਿਗੁਰੂ ਸਦਾ ਹੀ ਹਾਜ਼ਰ ਨਾਜ਼ਰ ਹੈ, ਜਦੋਂ ਮਰਜ਼ੀ ਆਪਾਂ ਗੁਰੂ ਕਾ ਦਿਨ ਮਨਾ ਲਈਏ। ਗੁਰੂ ਕੇ ਦਿਨ ਤਾਂ ਮਨਾਉਂਦੇ ਆ, ਲੜਦੇ ਵੀ ਆ, ਪਰ ਜਿਹਨੂੰ ਮਨਾਉਣਾ ਉਹਨੂੰ ਮਨਾਉਂਦੇ ਹੀ ਨਹੀਂ, ਆਪਣੇ ਮਨ ਨੂੰ ਕੋਈ ਮਨਾਉਂਦਾ ਹੀ ਨਹੀਂ। ਗੁਰਪੁਰਬ ਮਨਾ ਲਿਆ, ਬਰਸ਼ੀ ਮਨਾ ਲਈ, ਗੁਰੂ ਕਾ ਜਨਮ ਦਿਨ ਮਨਾ ਲਿਆ, ਪ੍ਰਕਾਸ਼ ਦਿਹਾੜਾ ਮਨਾ ਲਿਆ, ਪਰ ਕਿੰਨੀ ਕੁ ਸੰਗਤ ਹੁੰਦੀ ਹੈ ਜਿਹੜੀ ਆਪਣੇ ਮਨ ਨੂੰ ਵੀ ਮਨਾਉਂਦੀ ਹੈ। ਸਾਹਿਬਜ਼ਾਦਿਆਂ ਦਾ ਸਰਹੰਦ ਸਭਾ ਮਨਾ ਆਏ ਜਾ ਕੇ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਵੀ ਮਨਾ, ਮਨ ਨੂੰ ਵੀ ਮਨਾ। ਮਨ ਮਾਨਿਆ ਤਉ ਹਰ ਜਾਣਿਆ। ਜਿੰਨਾ ਚਿਰ ਮਨ ਮੰਨਣ ਵਾਸਤੇ ਤਿਆਰ ਨਹੀਂ, ਓਨਾ ਚਿਰ ਧਰਮ ਨੂੰ, ਹਰੀ ਨੂੰ, ਗੁਰੂ ਕੇ ਨਾਮ ਨੂੰ ਵੀ ਆਪਾਂ ਜਾਣ ਨਹੀਂ ਸਕਦੇ। ਮਨ ਨਹੀਂ ਮੰਨਦਾ ਜਿੰਨਾ ਚਿਰ। ਮੂੰਹ ਲਾਲਣ ਸਿਉ ਪ੍ਰੀਤ ਬਣੀ, ਤੋਰੀ ਨਾ ਤੁਟੈ, ਛੁਰੀ ਨਾ ਛੁਟੈ, ਐਸੀ ਮਾਧੋ ਖਿੰਚ ਤਣੀ। ਐਦਾਂ ਖਿੱਚ ਕੇ ਤਣੀ, ਤਣੀ ਕਿਸੇ ਧਾਗੇ ਜਾਂ ਕਿਸੇ ਹੋਰ ਚੀਜ਼ ਨੂੰ ਨਹੀਂ ਆਖਿਆ, ਤਣੀ ਖਿੱਚ ਨੂੰ ਆਖਿਆ। ਕੋਈ ਵੀ ਚੀਜ਼ ਜਿਹੜੀ ਆ ਉਹ ਢਿੱਲੀ ਚੰਗੀ ਨਹੀਂ ਲੱਗਦੀ ਹੈ। ਆਪਾਂ ਗੰਨੇ ਲੱਦੀ ਦੇ ਆ, ਉਹ ਵੀ ਪੂਰਾ ਖਿੱਚ ਕੇ, ਤਣ ਕੇ ਲੱਦੀ ਦੇ ਆ ਵੀ ਕਿਤੇ ਰਾਹ 'ਚ ਭਰੀਆਂ ਡਿੱਗ ਨਾ ਪੈਣ, ਕਿਤੇ ਬੱਚੇ ਖਿੱਚ ਹੀ ਨਾ ਲੈਣ ਛੇਤੀ। ਤੂੜੀ ਲੱਦੀ ਦੀ ਆ, ਉਹ ਵੀ ਖਿੱਚ ਖਿੱਚ ਕੇ ਲੱਦੀ ਦੀ। ਐਦਾਂ ਜਿਹੜੀ ਵਾਹਿਗੁਰੂ ਦੇ ਨਾਲ ਪ੍ਰੀਤ ਜਿਨ੍ਹਾਂ ਦੀ ਕੱਚੀ ਬਣਦੀ ਹੈ ਨਾ, ਪੂਰੀ ਤਰ੍ਹਾਂ ਜੁੜੀ ਨਹੀਂ ਹੁੰਦੀ, ਉਹ ਭਾਈ ਦੁਨੀ ਚੰਦ ਵਾਂਗੂ ਕਿਲਾ ਟੱਪ ਕੇ ਰਾਤ ਨੂੰ ਭੱਜ ਜਾਂਦੇ। ਉਹ ਪ੍ਰੀਤ ਤਣੀ ਨਹੀਂ, ਉਹ ਪ੍ਰੀਤ ਪੂਰੀ ਤਰ੍ਹਾਂ ਬਣੀ ਨਹੀਂ।